ਤੇ ਮੈਂ ਕਿਹਾ ਵੀ ਪ- ਕਹਿੰਦੇ ਆਪਾਂ ਕੰਪਨੀ ਲਾ ਰਹੇ ਹਾਂ ਤੇ ਪਹਿਲਾ ਇੱਕ ਨਵਾਂ ਸਿੰਗਰ ਲਾਂਚ ਕਰ ਰਹੇ। ਮੈਂ ਕਿਹਾ ਕਿਹੜਾ? ਉਹ ਕਹਿੰਦੇ ਐ ਕਰਕੇ sidhu moosewala, ਕੋਈ ਐਸਟੈਬਲਿਸ਼ ਬੰਦਾ। ਕਹਿੰਦੇ ਨਹੀਂ ਯਾਰ, ਇਹ ਮੁੰਡਾ ਦੇਖਿਓ ਚੱਲੂਗਾ ਇੱਕ ਦਿਨ। ਪਰ ਨਹੀਂ, ਉਹਨੇ ਪਿੰਡ ਨਹੀਂ ਛੱਡਿਆ, ਆਪਣੇ ਖੇਤਾਂ ਨੂੰ ਨਹੀਂ ਛੱਡਿਆ। It shows ਕਿ ਬੰਦਾ ਇਮੋਸ਼ਨਲ ਸੀਗਾ ਬਹੁਤ।
ਮਾਨਸੇ ਤੋਂ ਹੀ ਦੀਪ ਬਾਈ ਨੇ, ਮਾਨਸੇ ਤੋਂ ਸਿੱਧੂ ਨੇ, ਕਿਉਂਕਿ ਸਿੱਧੂ ਦਾ ਗੱਲ ਇੱਥੇ ਜ਼ਿਕਰ ਇਸ ਕਰਕੇ ਕਿ ਤੁਸੀਂ ਉਹਨਾਂ ਦੀ ਸਟੇਜ ਵੀ ਇੱਕ ਦੋ ਵਾਰ ਐਂਕਰਿੰਗ ਕਰੀ ਹੈ ਹਨਾ, ਤਾਂ ਤੁਹਾਡਾ ਉਹ ਡਾਇਲੋਗ ਬਹੁਤ ਉਦੋਂ ਵਾਇਰਲ ਹੋਇਆ ਸੀ ਕਿ ਸਿੱਧੂ ਦਾ ਗਾਣਾ ਉਹ ਐਪਲ ਦੇ ਫੋਨ ਹਨਾ ਘੜੀ ਦੇ ਵਿੱਚ ਆ, ਤਾਂ ਉਹ ਥੋੜਾ ਉਦੋਂ ਦੀ ਮੂਵਮੈਂਟਸ ਦੱਸੋ ਕੁਝ।
ਜੀ ਜੀ ਹਾਂਜੀ ਹਾਂਜੀ। ਮੈਂ ਕਿਉਂਕਿ ਸਿੱਧੂ ਦੀ ਜਿਹੜੀ ਮੈਨੂੰ ਯਾਦਾਂ ਇਸ ਕਰਕੇ ਨਹੀਂ ਭੁੱਲਦੀਆਂ ਕਿਉਂਕਿ ਬਾਈ ਨੇ ਕੰਪਨੀ ਲਾਂਚ ਕਰਨੀ ਸੀ ਐਂਡ ਉਹ ਕੰਪਨੀ ਜਦੋਂ ਲਾਂਚ ਹੋਈ, ਉਹ ਮੇਰੇ ਜਨਮ ਦਿਨ ਤੇ ਹੋਈ ਸੀ।
ਹੂੰ
ਦਸ ਅਗਸਤ ਨੂੰ ਕੰਪਨੀ ਲਾਂਚ ਹੋਈ ਸੀ ਉਸ ਦਿਨ।
ਠੀਕ ਹੈ।
ਤੇ ਮੈਂ ਕਿਹਾ ਵੀ ਪ- ਕਹਿੰਦੇ ਆਪਾਂ ਕੰਪਨੀ ਲਾ ਰਹੇ ਹਾਂ ਤੇ ਪਹਿਲਾ ਇੱਕ ਨਵਾਂ ਸਿੰਗਰ ਲਾਂਚ ਕਰ ਰਹੇ। ਮੈਂ ਕਿਹਾ ਕਿਹੜਾ?
ਹੂੰ
ਉਹ ਕਹਿੰਦੇ ਐ ਕਰਕੇ sidhu moosewala. ਮੈਂ ਕਿਹਾ ਵੀ ਜੇ ਤੁਸੀਂ ਕੰਪਨੀ ਹੀ ਲਾਂਚ ਕਰਨੀ ਹੈ ਵੀ ਕਿਸ ਤੁਸੀਂ ਆਪਦੇ ਗਾਣੇ ਤੋਂ ਕਰਦੇ, ਕੋਈ ਐਸਟੈਬਲਿਸ਼ ਬੰਦਾ। ਕਹਿੰਦੇ ਨਹੀਂ ਯਾਰ, ਇਹ ਮੁੰਡਾ ਦੇਖਿਓ ਚੱਲੂਗਾ ਇੱਕ ਦਿਨ, ਇੱਕ ਦਿਨ ਬਹੁਤ ਵੱਡੇ ਪੱਧਰ ਤੇ, ਮੈਂ ਇਹਦਾ ਫੈਨ ਆ।
ਹੂੰ ਅੱਛਾ।
ਤਾਂ ਜਦੋਂ ਵਾਕਈ ਕੰਪਨੀ ਲਾਂਚ ਹੋਈ, ਗਾਣਾ ਆਇਆ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਸਾਰੇ ਪਾਸੇ ਸਿੱਧੂ ਸਿੱਧੂ ਹੋ ਗਈ।
ਹੂੰ
ਉਸ ਤੋਂ ਬਾਅਦ ਕਿ ਕਿ ਹੰਬਲ ਦੇ ਨਾਲ, ਹੰਬਲ ਮੋਸ਼ਨ ਪਿਕਚਰ, ਉਹਨਾਂ ਦਾ ਰਿਲੇਸ਼ਨਸ਼ਿਪ ਸੀਗਾ।
ਹੂੰ ਹੂੰ
ਤਾਂ ਜਦੋਂ ਸਿੱਧੂ ਹੋਰਾਂ ਨੇ ਇੰਡੀਆ ਪਹਿਲੀ ਵਾਰੀ ਆਏ ਐਂਡ ਪਹਿਲਾ ਸ਼ੋਅ ਕਰਨਾ ਸੀ, ਪੰਜਾਬ ਯੂਨੀਵਰਸਿਟੀ ਸੀ ਪਹਿਲਾ ਸ਼ੋਅ, ਤਾਂ ਉਹਨਾਂ ਨੂੰ ਐ ਸੀ ਵੀ ਚਲੋ ਵੀ ਜਿਹੜੀ ਗਿੱਪੀ ਭਾਜੀ ਹੋਰਾਂ ਦੀ ਟੀਮ ਹੈ ਵੀ ਆਪਾਂ ਇਹਨਾਂ ਦੇ ਬੰਦੇ ਹੀ ਨਾਲ ਲੈ ਕੇ ਆਪਾਂ ਇਹਨਾਂ ਨੂੰ, ਕਿਉਂਕਿ ਐਕਸਪੀਰੀਅੰਸ ਹੈ, ਇਹਨਾਂ ਨੂੰ ਨਾਲ ਲੈ ਕੇ ਕਰੀਏ।
ਅੱਛਾ, ਹਾਂਜੀ। ਹੂੰ ਬਿਲਕੁਲ ਬਿਲਕੁਲ।
ਐਂਡ ਉਹਨਾਂ ਦਿਨਾਂ 'ਚ ਐਪਲ ਨੇ ਨਵੀਂ ਆਪਣੀ ਸੀਰੀਜ਼ ਲਾਂਚ ਕੀਤੀ ਸੀਗੀ ਜਿਹੜੀ ਵਾਚ ਵਾਚ ਐਂਡ ਉਹਦੇ 'ਚ ਪਹਿਲਾ ਇੱਕ ਇੰਡੀਅਨ ਤੇ ਪੰਜਾਬੀ ਆਰਟਿਸਟ ਸੀਗਾ ਜਿਹੜੇ 'ਚ ਇਨਬਿਲਟ ਉਹਨਾਂ ਨੇ ਪਾ ਕੇ ਗਾਣਾ ਵਿੱਚ ਭੇਜਿਆ ਸੀ ਇਹਦੇ।
ਵਾਚ ਦੀ। ਹੂੰ ਜੇ ਉਹ ਉਹ ਸ਼ਬਦ ਬੋਲੋ ਨਾ ਤਾਂ ਸ਼ਾਇਦ ਜਿਹੜੇ ਸਿੱਧੂ ਦੀ ਫੈਨ ਆ ਉਹਨਾਂ ਦੀਆਂ ਦੁਬਾਰਾ ਮੈਮਰੀਜ਼ ਰਿਪੀਟ ਹੋ ਜਾਣਗੀਆਂ।
ਹਾਂਜੀ, ਉਹ ਜਦੋਂ ਟਾਈਮ ਪੈ ਜਾਂਦਾ ਨਾ, ਤੁਹਾਨੂੰ ਯਾਦਾਂ ਭੁੱਲ ਜਾਂਦੀਆਂ, ਬਟ ਧੁੰਦਲੀਆਂ ਧੁੰਦਲੀਆਂ ਰਹਿੰਦੀਆਂ। ਪਰ ਉਸ ਟਾਈਮ ਤੇ ਯਾਦ ਸੀ ਮੈਨੂੰ, ਹੁਣ ਇਹ ਸੀਰੀਜ਼ ਵੀ ਭੁੱਲ ਗਈ ਐਪਲ ਦੀ ਕਿਹੜੀ ਸੀਗੀ।
ਅੱਛਾ।
ਐਂਡ ਉਸ ਟਾਈਮ ਤੇ ਜਦੋਂ ਤੁਸੀਂ ਪਰਫਾਰਮ ਕਰ ਰਹੇ ਹੁੰਦੇ ਹੋ, ਸਟੇਜ ਤੇ ਹੁੰਦੇ ਹੋ, ਸਾਹਮਣੇ ਤੁਹਾਡੇ ਆਡੀਅੰਸ ਹੁੰਦੀ ਹੈ, ਤੁਹਾਡਾ ਜੋਸ਼, ਤੁਹਾਡਾ ਤਰੀਕਾ ਵੱਖਰਾ ਹੋ ਜਾਂਦਾ।
ਹੂੰ ਹੂੰ
ਐਂਡ ਮੈਨੂੰ ਯਾਦ ਆ ਵੀ ਉਹਦੇ ਪਹਿਲੇ ਦੋ ਸ਼ੋਅ ਸੀ ਜਿਹੜੇ ਉਹ ਮੈਨੂੰ ਹੋਸਟ ਕਰਨ ਦੀ ਖੁਸ਼ੀ ਮਹਿਸੂਸ ਹੋਈ ਐਂਡ ਮੈਨੂੰ ਵਧੀਆ ਲੱਗਿਆ।
ਹੂੰ ਉਸ ਤੋਂ ਉਹ ਉਹ ਕਿਹੋ ਜਿਹਾ ਮੁੰਡਾ ਸੀਗਾ? ਮਤਲਬ ਜਿਵੇਂ ਤੁਸੀਂ ਪੱਗ ਬੰਨ੍ਹਦੇ ਹੋ, ਸੋਹਣਾ ਕੰਮ ਕਰਦੇ ਹੋ, ਉਵੇਂ ਵੀਰੇ ਹੁਣਾਂ ਦਾ ਜਿਹੜਾ ਸੁਭਾਅ ਸੀ ਉਹ ਕਹਿੰਦੇ ਵੱਖਰਾ ਸੀ, ਗਾਣੇ ਵੱਖਰੇ ਸੀ।
ਜੀ ਹਾਂਜੀ, ਨਹੀਂ ਵਧੀਆ ਸੀ, ਇੱਕ ਆਮ ਪਿੰਡਾਂ ਦਾ ਮੁੰਡਾ। ਮੈਂ ਉਸ ਗੱਲ ਨੂੰ ਇੱਕ ਬੜੀ ਵਧੀ ਵਧੀਆ ਵਧੀਆ ਗੱਲ ਮੰਨਦਾ ਕਿ ਉਹਨੇ ਪਿੰਡ ਨਹੀਂ ਛੱਡਿਆ।
ਹੂੰ
ਮੋਸਟਲੀ ਆਪਾਂ ਹੁੰਦਾ ਕਿ ਜਦੋਂ ਆਪਾਂ ਥੋੜ੍ਹੇ ਜਿਹੇ ਪਾਪੂਲਰ ਹੋ ਜਾਂਦੇ, ਸਾਨੂੰ ਕੰਮ ਧੰਦੇ ਦੇ ਸਿਲਸਿਲੇ 'ਚ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਜਾਣ ਬੁੱਝ ਕੇ, ਕਿਉਂਕਿ ਅਗਲਾ ਕਹਿੰਦਾ ਸ਼ਹਿਰ ਦੇ ਗੇੜੇ ਪਿੰਡ ਦੇ, ਹੁਣ ਚੰਡੀਗੜ੍ਹ ਬਹੁਤ ਦੂਰ ਪੈਂਦਾ, ਸਾਨੂੰ ਵੀ ਬਹੁਤ ਦੂਰ ਪੈਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬੰਦਾ ਕਹਿੰਦਾ ਵੀ ਇੰਨੇ ਹੈਕਟਿਕ ਸ਼ਡਿਊਲ ਦੇ ਵਿੱਚੋਂ ਅਸੀਂ ਆਉਣ ਜਾਣ ਦੇ ਆਵਾਜਾਈ ਨੂੰ ਬਚਾਈਏ।
ਹੂੰ
ਅਤੇ ਪਰ ਨਹੀਂ, ਉਹਨੇ ਪਿੰਡ ਨਹੀਂ ਛੱਡਿਆ, ਆਪਣੇ ਖੇਤਾਂ ਨੂੰ ਨਹੀਂ ਛੱਡਿਆ। It shows ਕਿ ਬੰਦਾ ਇਮੋਸ਼ਨਲ ਸੀਗਾ ਬਹੁਤ, ਜੜ੍ਹਾਂ ਨਾਲ ਜੁੜਿਆ ਸੀਗਾ।
ਜੜ੍ਹਾਂ ਨਾਲ ਜੁੜਿਆ। ਹੂੰ
ਤੋ ਵਧੀਆ ਜੀ, ਸਾਡੇ ਲਈ ਹੁਣ ਜਦੋਂ ਕਿਤੇ ਜਾਂਦੇ ਹਾਂ ਆਪਾਂ, ਗਾਣਾ ਚੱਲਦਾ, ਜਿਹੜੇ ਨਾਨ ਪੰਜਾਬੀ ਬੰਦੇ ਵੀ ਨੇ, ਜਦੋਂ ਉਹਨਾਂ ਦੇ ਗੀਤ ਨੂੰ ਸੁਣਦੇ ਆ ਤਾਂ ਖੁਸ਼ੀ ਮਹਿਸੂਸ ਹੁੰਦੀ ਹੈ।
ਹੂੰ।